ਹਾਂਜੀ, ਆਪਾਂ ਇੱਕ ਇਸ ਘਰ ਦੇ ਵਿੱਚ ਖੜ੍ਹੇ ਹਾਂ ਜਿੱਥੇ ਉਹਨਾਂ ਨੂੰ ਬੜੀ ਜ਼ਰੂਰਤ ਆ ਤੇ ਇੱਕ ਲੋੜਵੰਦ ਪਰਿਵਾਰ ਆ ਜਿਹੜਾ। ਤੇ ਪਹਿਲਾਂ ਤਾਂ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਹੋ। ਤੇ ਬੰਦਾ ਉਹ ਇੰਨੀ ਸੇਵਾ ਕਰਦਾ, ਇੰਨਾ ਕੰਮ ਕਰਦਾ ਗਾ, ਤੇ ਲੋਕ ਉਹਨੂੰ ਕਹਿੰਦੇ ਨੇ। ਹਜੇ ਉਹ ਧਰਮਸ਼ਾਲਾ ਦੇ ਵਿੱਚ ਵੀ ਸੇਵਾ ਕਰਦਾ ਰਿਹਾ, ਸਕੂਲ ਦੇ ਵਿੱਚ ਵੀ ਸੇਵਾ ਕਰਦਾ, ਪਰ ਉਹਦੇ ਘਰ ਦੇ ਹਾਲਾਤ ਦਿਖਾਉਣੇ ਆ ਤੁਹਾਨੂੰ। ਆ ਜਾਓ, ਤੁਸੀਂ ਬਣੇ ਰਹੋ ਸਾਰੀ ਵੀਡੀਓ ਦੇ ਨਾਲ। ਤੇ ਹਾਂਜੀ, ਜਦੋਂ ਆਪਾਂ ਇੱਥੇ ਆ ਗਏ, ਆ ਗਿਆ ਵੀਰ ਉਹ ਕਾਲਾ ਸਿੰਘ। ਇਹਨੂੰ ਲਗਭਗ ਜਾਣਦੇ ਹੋਣਗੇ ਸਾਰੇ, ਪਿੰਡਾਂ ਵਾਲੇ ਵੀ ਜਾਣਦੇ ਨੇ ਨੇੜੇ ਤੇੜੇ ਪਿੰਡਾਂ ਦੇ ਵਿੱਚ, ਕਿਉਂਕਿ ਇਹ ਵੇਟਰ ਪੁਣੇ ਦਾ ਕੰਮ ਵੀ ਕਰਦਾ ਰਿਹਾ। ਕੰਮ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ, ਹਰ ਤਰ੍ਹਾਂ ਦਾ ਇਹ ਕੰਮ ਕਰਦਾ। ਕੋਈ ਦਿਹਾੜੀ ਮਿਲ ਜੇ ਦਿਹਾੜੀ ਤੇ ਕਰਦਾ, ਸਕੂਲ ਦੇ ਵਿੱਚ ਆ ਸੁੰਬਰਦਾ ਹੈਗਾ ਉੱਥੇ ਸਕੂਲ ਦੇ ਵਿੱਚ, ਤੇ ਬਾਕੀ ਧਰਮਸ਼ਾਲਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇਹਨੇ ਸੇਵਾ ਕੀਤੀ। ਤੇ ਕਿਵੇਂ ਨਾ ਕਿਵੇਂ ਅਗਲੇ ਦਾ ਜਾ ਕੇ ਉੱਥੇ ਟੈਂਟ ਵਗੈਰਾ ਲਾਉਣਾ ਹੁੰਦਾ ਸੀਗਾ, ਡੈਕੋਰੇਸ਼ਨ ਕਰਨੀ ਹੁੰਦੀ ਸੀ ਉੱਥੇ, ਤਾਂ ਲੋਕਾਂ ਦੇ ਘਰੇ ਦੇ ਵਿੱਚ ਜਾ ਕੇ ਇਹ ਬਹੁਤ ਸੋਹਣੀ ਜਿਹੜੀ ਡੈਕੋਰੇਸ਼ਨ ਕਰਦਾ। ਤੇ ਪਰ ਡੈਕੋਰੇਸ਼ਨ ਆਪਦੇ ਘਰ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ ਇਹਦੇ। ਤੇ ਆਜੋ, ਆਪਾਂ ਬਾਈ ਵੀਰ ਕੋਲੇ ਆਏ ਆ, ਕਾਲੇ ਕੋਲੇ। ਹਾਂਜੀ ਬਾਈ ਕਾਲੇ, ਤੁਹਾਨੂੰ ਉਰਾਂ ਹੋਇਆ ਬਾਈ ਨੇੜੇ ਕੈਮਰੇ ਵਾਲਾ। ਇੱਕ ਆਪਾਂ ਸੌਰੀ ਮਾਈਕ ਭੁੱਲ ਆਏ ਤੇ ਮੈਂ ਐਮਰਜੈਂਸੀ ਆਇਆ ਸੀ। ਜਦੋਂ ਮੈਂ ਹਾਲਾਤ ਦੇਖੇ ਵੀਰ ਦੇ, ਫੋਨ ਬਾਈ ਬੰਦ ਕਰ ਦੇ। ਜਦੋਂ ਹਾਲਾਤ ਦੇਖੇ ਨਾ ਵੀਰ ਦੇ, ਤਾਂ ਬੜਾ ਮਨ ਨੂੰ ਯਾਰ ਦੁੱਖ ਜਿਹਾ ਲੱਗਿਆ ਵੀ ਯਾਰ ਬੰਦਾ ਸਾਰਾ ਦਿਨ ਕੰਮ ਕਰਦਾ, ਸਾਰੇ ਲੋਕਾਂ ਦੇ ਅੱਗੇ ਭੱਜਿਆ ਫਿਰਦਾ ਗਾ, ਤੇ ਕਿਸੇ ਦੇ ਵੀ ਕਿਸੇ ਨੂੰ ਜਵਾਬ ਨਹੀਂ ਦੇਣਾ, ਕਿਸੇ ਤਰ੍ਹਾਂ ਦਾ ਕੋਈ ਕੰਮ ਕਹਿ ਦਿੰਦਾ। ਤੇ ਇਹ ਆ ਵੀਰ ਕਾਲਾ। ਬਈ ਕਾਲੇ, ਤੈਨੂੰ ਜਿਹੜਾ ਹੁਣ ਮੰਨ ਲਓ ਵੀ ਮਕਾਨ ਕਿਉਂ ਨਹੀਂ ਪਾ ਸਕੇ ਤੁਸੀਂ?
ਤਨਖਾਹ ਘੱਟ ਸੀ ਬਈ ਆਪਣੀ।
ਕੋਈ ਨਹੀਂ, ਵੀਰ ਭਾਵੁਕ ਹੋ ਗਿਆ ਤੇ ਕੋਈ ਨਾ, ਮਨ ਨਾ ਹੌਲਾ ਕਰ। ਆਹ ਸੰਗਤਾਂ ਬੈਠੀਆਂ ਨੇ ਤੇ ਤੇਰੇ ਤੱਕ ਇਹੀ ਪਹੁੰਚ ਕਰਨਗੀਆਂ, ਸੰਗਤਾਂ ਕਰ ਸਕਦੀਆਂ ਨੇ, ਪਾ ਸਕਦੀਆਂ ਤੇਰਾ ਮਕਾਨ। ਕੋਈ ਗੱਲ ਨਹੀਂ, ਜੇ ਤੇਰੇ ਕੋਲੇ ਪੈਸਾ ਨਹੀਂ ਹੈਗਾ ਤਾਂ ਲੋਕ ਨੇ ਜਿਹੜੇ, ਸੰਗਤ ਹੁੰਦੀ ਆ ਬਹੁਤ ਵੱਡੀ ਹੁੰਦੀ ਆ। ਬਾਈ ਜੀ, ਇੱਕ ਵੀਰ ਆ ਜਿਹੜਾ ਤੁਹਾਨੂੰ ਆਪਣੇ ਜਿਹੜੇ ਦਿਲ ਦੇ ਨੇ ਆਪਣੀਆਂ ਗਹਿਰਾਈਆਂ ਨਹੀਂ ਦੱਸ ਸਕਦਾ ਆਪਦੇ ਦਿਲ ਦੀਆਂ, ਕਿਉਂਕਿ ਇੰਨਾ ਮਨ ਭਰ ਆਇਆ ਬਾਈ ਦਾ। ਤੇ ਮੈਨੂੰ ਵੀ ਬੜਾ ਦੁੱਖ ਲੱਗਿਆ, ਮੈਂ ਤਾਂ ਕਰਕੇ ਮੈਂ ਵੀਡੀਓ ਬਣਾਈ ਹੈ, ਕਿਉਂਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ। ਤੇ ਆਹ ਦੇਖ ਲਓ, ਬਾਈ ਨੇ ਵਿਚਾਰੇ ਨੇ ਆਹ ਮਸਾਂ ਬਾਥਰੂਮ ਪਾਏ ਸੀਗੇ। ਤੇ ਆਹ ਇੱਧਰ ਦੀ ਹੋ ਕੇ ਦਿਖਾ ਦੇ ਬਾਈ ਜੀ। ਤੇ ਇਹ ਜਿਹੜੇ ਬਾਥਰੂਮ ਬਣਾਏ ਸੀ ਵੀਰ ਨੇ, ਤੇ ਇਹਨਾਂ ਨੂੰ ਕਰੀਬ ਹੋ ਗਏ ਬਈ 5-4 ਸਾਲ?
3 ਸਾਲ ਹੋਏ ਨੇ।
ਇਹਨਾਂ ਨੂੰ 3 ਕੁ ਸਾਲ ਹੋਏ ਨੇ। ਤੇ ਇਹ ਵੀ ਵਿਚਾਰੇ ਦੇ ਜਿੱਥੇ ਜੇ ਹੈਗੇ ਸੀ ਉਵੇਂ ਜੀ ਛੱਤ ਪਾਤੀ ਸੀਗੀ ਪ੍ਰੋਪਰ, ਤੇ ਇਹ ਵੀ ਨੀਵੇਂ ਹੋ ਗਏ। ਆਹ ਦੇਖ ਲਓ, ਮੈਂ ਇਹਦੇ ਵਿੱਚ ਖੜ੍ਹ ਕੇ ਦਿਖਾ ਦਿੰਦਾ ਤੁਹਾਨੂੰ। ਆਹ ਦੇਖ ਲਓ, ਇਹੋ ਜਿਹੇ ਹਾਲਾਤ ਨੇ ਤੇ ਇੰਨਾ ਡੂੰਘਾ ਗਾ। ਜਦੋਂ ਵੀਰ ਨੇ ਲੈ ਮਕਾਨ ਪਾਉਣਾ ਜਾਂ ਮੀਂਹ ਆਉਂਦਾ ਗਾ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਤੇ ਆਜੋ ਇੱਧਰੋਂ ਦਿਖਾ ਦਿਓ, ਹਜੇ ਤੱਕ ਇਹ ਤੋਂ ਆਹ ਕੰਧ ਦਾ ਬਾਗਲ ਨਹੀਂ ਵੱਜਿਆ।
ਜਿਹੜਾ ਇਹਦੇ ਘਰ ਦੇ ਵਿੱਚ ਆ ਮਕਾਨ ਬਣਿਆ ਹੋਇਆ, ਇਹਦਾ ਬਾਗਲ ਨਹੀਂ ਵੱਜਿਆ, 5 ਇੰਚੀ ਕੰਧ ਲਾਈ ਹੋਈ ਸੀਗੀ, ਸਾਰੀ ਉਹ ਕੰਧ ਡਿੱਗ ਚੁੱਕੀ ਹੈ। ਆ ਜਾ ਬਾਈ, ਕੋਈ ਗੱਲ ਨਹੀਂ, ਨਾਲ ਆ ਜਾ ਵੀਡੀਓ 'ਚ। ਤੇ ਆ ਜਾ, ਤੁਹਾਨੂੰ ਇੱਧਰ ਹਾਲਾਤ ਦਿਖਾਉਣੇ ਆ ਸਾਰੇ। ਨੇੜੇ ਆ ਜਾ ਬਾਈ, ਵੀਡੀਓ 'ਚ ਆਵਾਜ਼ ਨਹੀਂ ਸੁਣਨੀ। ਤੇ ਇੱਥੇ ਜੇ ਰਹੀ, ਇੱਥੋਂ ਨਾ ਆ ਦੇਖ ਲਓ, ਤੁਹਾਨੂੰ ਦਿਖਾ ਰਹੇ ਆ ਹਾਲਾਤ ਇਸ ਘਰ ਦੇ, ਕਿਉਂਕਿ ਇਹ ਤੋਂ ਬਾਗਲ ਨਹੀਂ ਵੱਜਿਆ। ਤੇ ਇਹ ਘਰ ਆ ਜਿਹੜਾ ਤੁਹਾਨੂੰ ਪਾਇਆ ਹੋਇਆ ਦੀਂਹਦਾ, ਤੇ ਉਧਰੋਂ ਦਿਸਦੀਆਂ ਹੋਣਗੀਆਂ ਉਹ ਜਿਹੜਾ ਕਰੰਡੀ ਦੇ ਨਾਲ ਆ, ਆਹ ਬਨੇਰਾ ਸਾਰਾ ਪਾਟਿਆ ਹੋਇਆ। ਤੇ ਉਹ ਵੀਰ ਨੇ ਨਾ ਕਿਸੇ ਤੋਂ ਮਸਾਲਾ ਲਿਆ ਕੇ, ਕਿੱਥੋਂ ਲੈ ਕੇ ਆਏ ਸੀ ਬਾਈ ਮਸਾਲਾ?
ਇਹ ਮੈਂ ਸਕੂਲ ਚ ਲਿਆਂਦਾ ਸੀ।
ਸਕੂਲ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਚੱਲਦਾ ਸੀ, ਉੱਥੋਂ ਬੱਠਲ ਦੋ ਬੱਠਲ ਲਿਆ ਕੇ ਨੇ ਮਸਾਲੇ ਦੇ, ਤੇ ਐਦਾਂ ਦੇ ਹਾਲਾਤ ਹੋ ਗਏ ਇਹਦੇ ਘਰ ਦੇ। ਉੱਥੇ ਜਿਹੜੀਆਂ ਦਰਜਾਂ ਹੁੰਦੀਆਂ ਨੇ ਉਹ ਭਰੀਆਂ ਹੋਈਆਂ ਨੇ, ਇੱਕ ਵੀ ਸਾਹਮਣੇ ਨਾ ਦਿਸਣ ਨਾ, ਕਿਉਂਕਿ ਕਾਰਨ ਇਹ ਜਿਹੜਾ ਸਾਰਾ ਮਕਾਨ ਪਾਟਿਆ ਹੋਇਆ ਗਾ। ਤੇ ਇਹ ਵੀਰ ਆ ਨਾ ਜਿਹੜਾ ਪਹਿਲਾਂ, ਉਰਾਂ ਹੋਇਆ ਬਈ ਨੇੜੇ ਮਾੜਾ ਜਿਹਾ, ਇਹ ਵੀਰ ਆ ਨਾ ਪਹਿਲਾਂ ਇੱਕ ਸੰਸਥਾ ਨਾਲ ਆਪਣੇ ਜਿਹੜਾ ਆਪਣਾ ਮੰਨ ਲਓ ਵੀ ਬਾਬਾ ਡੇਰੇ ਵਾਲਾ ਗਾ, ਕਿਹੜਾ ਸੀ ਬਾਈ ਦਾ ਉਹ ਨਾਮ, ਸਰਸੇ ਵਾਲਾ, ਉੱਥੇ ਇਹ ਸੇਵਾ ਕਰਦਾ ਸੀ ਵੀਰ। ਤੇ ਇਹ ਨਾ ਉਦੋਂ ਇਹਦਾ ਮਕਾਨ ਆਗੇ ਜਿਹੜੇ ਉਹ ਪਵਾ ਕੇ ਗਏ ਸੀ ਡੇਰੇ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੱਦਾਂ ਇਹਦਾ ਮਕਾਨ ਪਾਇਆ ਸੀਗਾ, ਪਿੰਡ ਨੂੰ ਵੀ ਪਤਾ ਹੋਣਾ। ਤੇ ਇਹ ਮਕਾਨ ਜਿਹੜੇ ਜਿਹੜੇ ਵੀਰ ਇਸ ਮਕਾਨ ਤੇ ਆਏ ਸੀਗੇ, ਜਿਹਦੇ ਤੱਕ ਵੀਡੀਓ ਪਹੁੰਚੂਗੀ ਜ਼ਰੂਰ ਦੱਸਿਓ। ਅਸੀਂ ਅੱਜ ਪਿੰਡ Akkanwali ਜ਼ਿਲ੍ਹਾ ਮਾਨਸਾ ਦੇ ਵਿੱਚ ਖੜ੍ਹੇ ਹਾਂ। ਤੇ ਇਸ ਮਕਾਨ ਨੂੰ ਜਦੋਂ ਬਣਾਇਆ ਸੀਗਾ, ਮੀਂਹ ਪੈਂਦੇ 'ਚ ਬਣਾਇਆ ਸੀ। ਤੇ ਅੱਜ ਤੁਹਾਨੂੰ ਆਪਾਂ ਨਾਲ ਨਾਲ ਸਾਰੇ ਮਕਾਨ ਦੀ ਵੀਡੀਓ ਵੀ ਦਿਖਾਉਂਦੇ ਆ। ਤੇ ਆਹ ਦੇਖ ਲਓ ਹਾਲਾਤ, ਜਦੋਂ ਮੀਂਹ ਆ ਜਾਂਦਾ ਗਾ ਸਾਰਾ ਇਹ ਮਕਾਨ ਚਿਉਂਦਾ ਗਾ, ਕੋਈ ਕਿਤੋਂ ਪਲਾਸਟਰ ਨਹੀਂ, ਮੂਹਰੋਂ ਕੱਲਾ ਟੀਪ ਕਰਕੇ ਉੱਤੇ ਉਹਨਾਂ ਨੇ ਡੇਰੇ ਵਾਲਿਆਂ ਨੇ ਹੀ ਰੰਗ ਕੀਤਾ ਸੀਗਾ, ਉੱਤੇ ਕਲੀ ਮਾਰੀ ਹੋਈ ਸੀਗੀ। ਤੇ ਆਹ ਦੇਖ ਲਓ ਚੁਗਾਠ ਇਹ ਬਾਅਦ ਚ ਲੈ ਕੇ ਪਾਈ ਕਿ ਉਦੋਂ ਪਾਈ ਸੀ ਬਈ?
ਨਾ, ਉਹ ਨਾਲ ਹੀ ਲੈ ਕੇ ਆਏ।
ਆਹ ਚੁਗਾਠ ਬਾਈ ਹੋਰੀ ਉਹ ਨਾਲ ਲੈ ਕੇ ਆਏ ਸੀ ਡੇਰੇ ਵਾਲੇ, ਤੇ ਆਹ ਚੁਗਾਠ ਉਹਨਾਂ ਨੇ ਪਾਈ ਸੀ। ਇਹਦੇ ਵਿੱਚ ਬਾਈ ਤੋਂ ਕਦੇ ਚੁਗਾਠ ਦੇ ਵਿੱਚ ਕੋਈ ਟਾਕੀ ਜਾਂ ਬਾਰ ਨਹੀਂ ਲੱਗਿਆ ਹੈਗਾ। ਇਹਦੇ ਹਾਲਾਤ ਦੇਖ ਲਓ, ਤੁਹਾਨੂੰ ਹਾਲਾਤ ਦਿਖਾਉਣੇ ਆ, ਕਿਉਂਕਿ ਬੰਦੇ ਨੂੰ ਕਹਿਣਾ ਸੌਖਾ ਗਾ ਵੀ ਵੀਰ ਤਾਂ ਯਾਰ ਧਰਮਸ਼ਾਲਾ 'ਚ ਭਾਂਡੇ ਸਾਂਭੇ ਹੋਏ ਨੇ, ਭਾਂਡੇ ਕੋਈ ਸਾਂਭ ਕੇ ਤਾਂ ਦੇਖੋ, ਕਿਉਂਕਿ ਸਕੂਲਾਂ ਦੇ ਵਿੱਚ ਝਾੜੂ ਮਾਰ ਕੇ ਦੇਖੋ ਤਾਂ ਸਹੀ ਤੁਸੀਂ, ਕਿੰਨੀਆਂ ਕੁ ਤਨਖਾਹਾਂ ਨੇ, ਉਹਦੇ ਨਾਲ ਕਿੰਨਾ ਟਾਈਮ ਪਾਸ ਹੁੰਦਾ। ਸਾਰਾ ਪਰਿਵਾਰ ਆ ਜਿਹੜਾ ਦਿਨ ਰਾਤ ਇਹ ਸਕੂਲ ਦੇ ਵਿੱਚ ਜਾ ਕੇ ਸੇਵਾ ਕਰਦਾ, ਤੇ ਬੱਚਿਆਂ ਤੋਂ ਲੈ ਕੇ ਨਾਲ ਇਹਦੇ ਘਰਾਂ ਵਾਲੀ ਇਹ। ਤੇ ਪਿਛਲੇ ਦਿਨਾਂ ਦੇ ਵਿੱਚ ਇਹਦੇ ਜਿਹੜੇ ਡੈਡੀ ਦੀ ਵੀ ਡੈਥ ਹੋ ਗਈ ਤੇ ਬਹੁਤ ਮਾੜਾ ਹੋਇਆ, ਕਿਉਂਕਿ ਉਹ ਵੀ ਪਹਿਲੇ ਦਿਨੋਂ ਹੀ ਇੱਕ ਭਗਤੀ ਸੀਗੇ, ਤੇ ਕਿਉਂਕਿ ਕਾਰਨ ਉਹਨਾਂ ਦੇ ਦਿਮਾਗੀ ਪ੍ਰੋਬਲਮ ਹੋਣ ਕਰਕੇ ਇਲਾਜ ਉਹਦਾ ਕਰਾ ਨਹੀਂ ਪਾ ਸਕੇ। ਤੇ ਕਿਉਂਕਿ ਜੇ ਪੈਸਾ ਹੁੰਦਾ ਤਾਂ ਇਹ ਮਕਾਨ ਬਣਾ ਲੈਂਦੇ ਜਾਂ ਉਹਦਾ ਇਲਾਜ ਕਰਾ ਲੈਂਦੇ, ਕਿਉਂਕਿ ਪੈਸੇ ਤੋਂ ਬਿਨਾਂ ਇਹ ਇਲਾਜ ਨਹੀਂ ਕਰਾ ਸਕੇ ਸੀ। ਤੇ ਉਸ ਨੂੰ ਕਈ ਵਾਰ ਤਾਂ ਇੱਦਾਂ ਵੀ ਆ, ਮੈਂ ਵੀਡੀਓ ਵੀ ਪਾਈ ਹੋਈ ਆ ਵੀ ਪਰਿਵਾਰ ਨੇ ਜਿਹੜੇ ਜਿਹਨੂੰ ਇੱਕ ਇੱਧਰੋਂ ਸੀ ਬਾਈ ਸਾਡਾ ਖਾਨ ਸੀਗਾ, ਤੇ ਭਿੱਖੀ ਵਾਲੀ ਸਾਈਡ ਤੋਂ ਉਹ ਪ੍ਰੋਪਰ ਰਾਤ ਨੂੰ ਘਰੇ ਆ ਕੇ ਛੱਡ ਕੇ ਗਏ। ਮੈਨੂੰ ਫੋਨ ਕੀਤਾ ਉਹਨਾਂ ਨੇ, ਕਹਿੰਦੇ ਬਾਈ ਜੀ ਤੇਰੇ ਪਿੰਡ ਦਾ ਇੱਦਾਂ ਦਾ ਬੰਦਾ ਹੈਗਾ, ਤੇ ਮੈਂ ਕਿਹਾ ਤੁਸੀਂ ਲੈ ਕੇ ਆਓ, ਕੋਈ ਗੱਲ ਨਹੀਂ, ਤੁਹਾਡੇ ਅੱਗੇ ਆਉਂਦੇ ਆ। ਉਹ ਕਹਿੰਦੇ ਅਸੀਂ ਲੈ ਕੇ ਆਉਂਦੇ ਆ। ਪ੍ਰੋਪਰ ਵਿਚਾਰਿਆਂ ਨੇ ਨਾ ਇਹਨਾਂ ਤੋਂ ਕੋਈ ਕਿਰਾਇਆ, ਨਾ ਸਾਡੇ ਤੋਂ ਲੈ ਕੇ ਗਏ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਰਾਤ ਨੂੰ ਇੱਥੇ ਆ ਕੇ ਛੱਡ ਕੇ ਗਏ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਹਾਲਾਤ ਅੰਦਰੋਂ। ਇਹ ਬਣੀ ਹੋਈ ਸੀ ਇੱਕ ਰਸੋਈ। ਰਸੋਈ ਦੇ ਤੁਸੀਂ ਹਾਲਾਤ ਦੇਖ ਲਓ, ਐਦਾਂ ਦੇ ਹਾਲਾਤ ਨੇ। ਗਾਰੇ ਦੀ ਜਿਹੜੀ ਚਿਣਾਈ ਕੀਤੀ ਹੋਈ ਆ, ਬਿਰਲਾਂ ਐ ਨੇ ਜਿਵੇਂ ਆਪਣਾ ਤੁਸੀਂ ਐ ਲਾ ਲਓ ਐਡੇ ਐਡੇ ਆਲਿਆਂ ਵਾਂਗੂ ਦਿੰਦੀਆਂ ਨੇ, ਇੱਥੋਂ ਬਿਰਲਾਂ ਕ੍ਰੋਸ ਹੁੰਦਾ, ਸਾਰਾ ਕੁਝ ਦਿੰਦਾ। ਤੇ ਆਹ ਜਿਹੜੀ ਗਾਰੇ ਦੀ ਚਿਣਾਈ ਆ, ਆਹ ਦੇਖੋ ਤੁਸੀਂ ਇੱਧਰ ਨਿਗਾਹ ਮਾਰ ਕੇ ਦੇਖਾਂ ਬਾਈ, ਇੱਧਰ ਕਿਵੇਂ ਬਿਰਲਾਂ ਦਿੰਦੀਆਂ ਨੇ ਸਾਰੀਆਂ। ਇਹ ਗਾਰੇ ਦੀ ਚਿਣਾਈ ਹੈ, ਕਦੇ ਬਾਈ ਤੋਂ ਇਹਦਾ ਪਲਾਸਟਰ ਨਹੀਂ ਹੋਇਆ। ਜਿਹੜੀਆਂ ਆਹ ਡਾਟਾਂ ਨੇ ਉੱਪਰ ਲੱਗੀਆਂ ਹੋਈਆਂ, ਡਾਟਾਂ ਵੀ ਪਾਟ ਚੁੱਕੀਆਂ ਨੇ। ਉੱਪਰ ਤਾਂ ਲਾਉਣੀ ਜਿਹੜੀ ਉੱਪਰਲੀ ਸਾਈਡ ਫਰਸ਼ ਆ, ਉਹ ਤਾਂ ਬਾਹਲੀ ਵੱਡੀ ਗੱਲ ਆ, ਕਿਉਂਕਿ ਵਿੱਚ ਬਾਈ ਇਦਾਂ ਕਹਿ ਦਿੰਦੇ ਨੇ ਵੀ ਉੱਪਰ ਤੁਸੀਂ ਫਰਸ਼ ਲਾ ਦਿੰਦੇ। ਫਰਸ਼ ਤਾਂ ਤਾਂ ਲਾਉਂਦੇ ਜੇ ਬਾਈ 'ਚ ਗੁੰਜਾਇਸ਼ ਹੁੰਦੀ, ਤੇ ਗੁੰਜਾਇਸ਼ ਹੈ ਨਹੀਂ ਸੀ, ਤੇ ਹਾਲਾਤ ਇਦਾਂ ਦੇ ਬਣ ਗਏ ਘਰ ਦੇ ਵਿੱਚ। ਆਹ ਦੇਖ ਲਓ, ਆਹ ਤੁਸੀਂ ਝਾਕ ਸਕਦੇ ਹੋ ਉੱਧਰ ਸਾਰੇ, ਤੁਹਾਨੂੰ ਦਿਖਾਉਣੇ ਆ ਜਿਹੜੀ ਇਹਦੀ ਚਿਣਾਈ ਕੀਤੀ ਹੋਈ ਆ, ਗਾਰੇ ਦੇ ਵਿੱਚ ਕੀਤੀ ਹੋਈ ਆ। ਤੇ ਆਹ ਡਾਟਾਂ ਨੇ ਐ ਲੱਗਦੀਆਂ ਦੇਖਣ ਨੂੰ ਜਿਵੇਂ ਸਾਫ਼ ਹੁੰਦੀਆਂ ਬਾਈ ਜੀ, ਇਹਨਾਂ 'ਚ ਤਰੇੜਾਂ ਆ ਰਹੀਆਂ ਨੇ। ਤਰੇੜਾਂ ਆਉਣ ਕਰਕੇ ਕਿਸੇ ਵੇਲੇ ਵੀ ਜਿਹੜੀ ਡਾਟ ਆ ਡਿੱਗ ਸਕਦੀ ਆ ਮਕਾਨ ਦੇ ਉੱਤੇ, ਕਦੋਂ ਵੀ ਇਹ ਮਕਾਨ ਆ ਜਿਹੜਾ ਡਿੱਗ ਸਕਦਾ ਗਾ, ਪਰਿਵਾਰ ਦਾ ਕਦੋਂ ਵੀ ਉੱਤੇ ਇਹਦੇ ਪਰਿਵਾਰ ਦੇ ਆ ਸਕਦਾ। ਧੰਨਵਾਦ ਉਹਨਾਂ ਪਰਿਵਾਰਾਂ ਦੇ, ਜਦੋਂ ਬਾਰਿਸ਼ ਆ ਜਾਂਦੀ ਆ, ਇਹਨਾਂ ਵੀਰਾਂ ਦੀ ਹੈਲਪ ਕਰਦੇ ਨੇ। ਇਹ ਕਿਸੇ ਦੇ ਘਰੇ ਜਾ ਕੇ ਰਾਤਾਂ ਕੱਟਦੇ ਆ, ਹਨਾ ਬਾਈ ਜੀ?
ਹਾਂਜੀ।
ਉਰੇ ਆਇਓ ਮਾੜਾ ਜਿਹਾ, ਕੋਈ ਗੱਲ ਨਹੀਂ। ਤੇ ਹੁਣ ਜਦੋਂ ਬਾਰਿਸ਼ ਜ਼ਿਆਦਾ ਆਈ ਸੀ, ਮੀਂਹ ਜ਼ਿਆਦਾ ਆਏ ਸੀਗੇ, ਆਪਣੇ ਇੱਥੇ ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਰਾਤ ਕੱਟੀ ਸੀ?
ਉਹ ਸਾਹਮਣੇ ਘਰ ਆ ਬੇਬੇ ਦਾ, ਉਹ ਟਹਿਲੇ ਕੇ ਵੱਜਦੇ ਨੇ।
ਅੱਛਾ, ਹਾਂਜੀ, ਇੱਥੇ ਨਾ ਟਹਿਲੇ ਕੇ ਵੱਜਦੇ ਨੇ, ਉਹਨਾਂ ਦੇ ਘਰੇ ਰਾਤ ਕੱਟੀ ਇਹਨਾਂ ਨੇ। ਤੇ ਤੁਸੀਂ ਹਾਲਾਤ ਦੇਖ ਲਓ, ਤੇ ਤੁਸੀਂ ਇਹਨਾਂ ਬੰਦਿਆਂ ਦੀ ਸੇਵਾ ਕਰੋ ਜਿਹੜੇ ਦਿਨ ਰਾਤ ਖਪਦੇ ਨੇ, ਹੈਲਪ ਕਰਦੇ ਨੇ। ਤੇ ਦੇਖਣ ਨੂੰ ਐ ਲੱਗਦਾ ਵੀ ਬੰਦੇ ਨੂੰ ਭੱਜਿਆ ਫਿਰਦਾ ਤੰਦਰੁਸਤ ਆ, ਅੰਦਰੋਂ ਨਹੀਂ ਪਤਾ ਕਿਸੇ ਦੇ ਵੀ ਕੀ ਅੰਦਰ। ਕਦੇ ਅਹਿਸਾਸ ਨਹੀਂ ਹੋਣ ਦਿੱਤਾ ਕਿਸੇ ਨੂੰ, ਕਿਸੇ ਦੇ ਅੱਗੇ ਕੁਛ ਮੰਗ ਲਓ ਜਾਂ ਇਹਨੇ ਕਿਸੇ ਦੇ ਨਾਲ ਦਿਹਾੜੀ ਦੇ ਵਿੱਚ ਜਾਂ ਲੇਬਰ ਦੇ ਵਿੱਚ ਬੇਈਮਾਨਾ ਕੀਤਾ ਹੋਵੇ। ਜੇ ਇਹ ਬੰਦਾ ਬੇਈਮਾਨਾ ਕਰਨ ਜਾਣਦਾ ਹੁੰਦਾ, ਮਹਿਲ ਖੜਾ ਕਰ ਲੈਂਦਾ। ਤੇ ਜਿੰਨੀ ਕੁ ਮਿਹਨਤ ਹੁੰਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਇਹਦੀਆਂ ਕਬੀਲਦਾਰੀਆਂ ਦੇ ਵਿੱਚ ਬੱਚੇ ਪੜ੍ਹਦੇ ਨੇ, ਤੇ ਬੱਚੇ ਦੇ ਸੁੱਖ ਨਾਲ ਤਿੰਨ ਨੇ, ਬੱਚਿਆਂ ਦੀਆਂ ਪੜ੍ਹਾਈਆਂ ਹੋ ਗਈਆਂ ਤੇ ਬਰਾਬਰ ਦੇ ਬੱਚੇ ਹੋ ਰਹੇ ਨੇ। ਕਦੋਂ ਉਹਨਾਂ ਨੂੰ ਪੜ੍ਹਾਊਗਾ, ਲਿਖਾਊਗਾ ਜਾਂ ਇਹ ਮਕਾਨ ਬਣਾਊਗਾ? ਤੇ ਇਹਨਾਂ ਦੇ ਵੀਰਾਂ ਦੀ ਜਿਹੜੀ ਆ ਜ਼ਰੂਰਤ ਆ ਆਪਾਂ ਨੂੰ ਹੈਲਪ ਕਰਨ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਖੁਦ ਆਪਦਾ ਨੰਬਰ ਵੀ ਪਾਊਂਗਾ, ਸਕਰੀਨ ਤੇ ਚੱਲਦਾ ਹੋਣਾ, ਤੇ ਇਹ ਵੀਰ ਦਾ ਵੀ ਪਾਊਂਗਾ, ਤੇ ਕਿਉਂਕਿ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ। ਤੇ ਆਜੋ ਤੁਹਾਨੂੰ ਦਿਖਾਉਣਾ ਦੂਸਰੇ ਕਮਰੇ ਦੀ। ਆ ਦੇਖੀ ਬਾਈ, ਇੱਧਰ ਬਾਹਰ ਹੋ ਕੇ ਦਿਖਾਈ ਕਿੰਨਾ ਨੀਵਾਂ ਇਹ ਕਮਰਾ ਆ। ਜਿੱਥੇ ਮੈਂ ਖੜਾ ਹੈਗਾ, ਆ ਤੁਸੀਂ ਦੇਖ ਲਓ ਵੀ ਕਿੰਨਾ ਕਮਰਾ ਜਿਹੜਾ ਮਕਾਨ ਦੇ ਨਾਲੋਂ ਨੀਵਾਂ ਗਾ। ਇਦੋਂ ਵੀ ਜਿਹੜਾ ਆਪਾਂ ਦੇਖੀਏ ਇਹਨਾਂ ਦੀ ਜਿਹੜੀ ਗਲੀ ਆ, ਉਹ ਇਹਦੇ ਨਾਲੋਂ ਵੀ ਉੱਚੀ ਆ।
ਤੇ ਇਹ ਬਹੁਤ ਡੂੰਘਾ ਮਕਾਨ ਹੈਗਾ ਤੇ ਇਹਦੇ ਵਿੱਚ ਜਿਹੜਾ ਮਕਾਨ ਦੇ ਵਿੱਚ ਪਾਣੀ ਭਰ ਜਾਂਦਾ ਹੈਗਾ। ਤੇ ਕੰਧਾਂ ਤੁਸੀਂ ਦੇਖ ਹੀ ਲਈਆਂ, ਸਾਈਡਾਂ ਤੇ ਕੋਈ ਵੀ ਕਿਸੇ ਪਾਸੇ ਪ੍ਰੋਪਰ ਬਾਗਲ ਨਹੀਂ ਹੈਗਾ, ਕੋਈ ਸੇਫਟੀ ਨਹੀਂ ਹੈਗੀ। ਆਹ ਜਿਹੜਾ ਮਕਾਨ ਆ ਸਾਰਾ ਇਸੇ ਤਰ੍ਹਾਂ ਹੀ ਇਹ ਪਾਟਿਆ ਹੋਇਆ ਇਹ ਕਮਰਾ, ਤੇ ਇਹ ਵੀ ਬਹੁਤ ਨੀਵਾਂ ਹੋ ਰਿਹਾ। ਇਹ ਪਰਿਵਾਰ ਨੇ ਮਿੱਟੀ ਮੁੱਟੀ ਫੇਰ ਕੇ ਇੱਕ ਦੇਖਣ ਯੋਗ ਜਿਹਾ ਕਰ ਰੱਖਿਆ। ਇਸ ਤਰ੍ਹਾਂ ਇਹਨਾਂ ਨੇ ਪਰਿਵਾਰ ਦੇ ਵਿੱਚ ਬੈੱਡ ਲਾ ਰੱਖੇ ਨੇ ਤੇ ਇਹੀ ਪਰਿਵਾਰ ਦੇ ਲਈ ਇੱਕ ਕਮਰਾ ਬੈਠਣ ਦੇ ਲਈ ਆ। ਤੇ ਕਿਉਂਕਿ ਜਿੰਨਾ ਕੁ ਕੋਸ਼ਿਸ਼ ਹੁੰਦੀ ਆ ਸਫਾਈਆਂ ਕਰਦੇ ਨੇ ਬੱਚੇ, ਤੇ ਕਿਉਂਕਿ ਆਉਣ ਵਾਲੇ ਨੂੰ ਵੀ ਭੈੜਾ ਨਾ ਲੱਗੇ। ਤੇ ਤੁਸੀਂ ਆਹ ਦਰਵਾਜ਼ੇ ਤਖਤੇ ਦੇਖ ਲਓ, ਆਹ ਲੱਕੜ ਦੇ ਤਖਤੇ ਨੇ, ਇਹਨਾਂ ਦੀ ਪੂਰੀ ਪ੍ਰੋਪਰ ਸੇਫਟੀ ਵੀ ਨਹੀਂ ਹੈਗੀ। ਤੇ ਆਹ ਤੁਸੀਂ ਇੱਧਰੋਂ ਦੇਖ ਲਓ, ਆਹ ਕੰਧਾਂ ਦਿਖਾਈਂ ਬਾਈ ਇੱਧਰ ਦੀ ਹੋ ਕੇ। ਆਹ ਦੇਖੋ, ਤੁਸੀਂ ਜਦੋਂ ਵੀ ਦੇਖੋਗੇ, ਆਹ ਦੇਖ ਲਓ, ਸਮਾਰ ਕੇ ਵੀਡੀਓ ਦੇਖਿਓ। ਆਹ ਜਿਹੜਾ ਇੱਧਰੋਂ ਸਾਰਾ ਮਕਾਨ ਆ ਪਾਟਿਆ ਹੋਇਆ ਹੈਗਾ। ਜਿਹੜੀ ਇੱਥੋਂ ਤੇੜ ਦੀਂਹਦੀ ਆ ਬਾਈ ਉੱਪਰ ਕੈਮਰੇ 'ਚ ਦੇਖ, ਜਿਹੜੀ ਆਹ ਤਰੇੜ ਆ ਨਾ ਇੱਥੋਂ ਚੱਲ ਰਹੀ ਹੈ, ਡਾਟ ਦੀ ਸਾਰੀ ਪਾਟ ਗਿਆ ਡਾਟ ਤੇ ਸਾਰੀ ਪ੍ਰੋਪਰ ਜਾ ਰਹੀ ਹੈ। ਇੱਧਰ ਕੰਧਾਂ ਨੇ ਜਿਹੜੀਆਂ, ਇਹ ਕੰਧਾਂ ਦੇ ਪਿਛਲੇ ਪਾਸੇ ਆ ਆਪਣੀ ਜ਼ਮੀਨ ਲੱਗਦੀ ਹੈ ਕਿਸੇ ਵੀਰ ਦੀ, ਤੇ ਜ਼ਮੀਨ ਦੇ ਕਰਕੇ ਉਧਰੋਂ ਸੇਮ ਚੜ੍ਹੀ ਜਾਂਦੀ ਹੈ ਮਕਾਨ ਦੀ ਸਾਰੇ ਦੀ। ਐਂ ਲਾ ਲਓ ਵੀ ਜਮਾਂ ਡੈਮੇਜ ਹੋਇਆ ਪਿਆ। ਕਿਸੇ ਵੇਲੇ ਵੀ ਕੋਈ ਭਾਰੀ ਮੀਂਹ ਆ ਗਿਆ ਤਾਂ ਇਹ ਕਿਸੇ ਵੇਲੇ ਵੀ ਇਸ ਮਕਾਨ ਦੇ ਜਿਹੜੇ ਪਰਿਵਾਰ ਇਹਦੇ ਵਿੱਚ ਰਹਿੰਦੇ ਨੇ, ਕਿਸੇ ਵੇਲੇ ਵੀ ਕੋਈ ਦੁਰਘਟਨਾ ਹੋ ਸਕਦੀ ਆ। ਬਾਅਦ ਦੇ ਵਿੱਚ ਮੱਥਾ ਮਾਰਨ ਦਾ ਜਾਂ ਵੀਡੀਓ ਪਾਉਣ ਦਾ ਜਾਂ ਫੋਟੋਆਂ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਜਾਂ ਪਰਿਵਾਰ ਦੇ ਨਾਲ ਹਮਦਰਦੀ ਕਰਨ ਦੇ ਨਾਲ ਉਦੋਂ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਕੋਈ ਨੁਕਸਾਨ ਹੋ ਜਾਵੇ। ਕਿਉਂਕਿ ਜੇ ਆਪਾਂ ਨੁਕਸਾਨ ਹੋਣ ਤੋਂ ਪਹਿਲਾਂ ਹੀ ਆਪਾਂ ਇਹ ਵੀਰ ਨਾਲ ਖੜ੍ਹ ਕੇ ਹੈਲਪ ਕਰ ਲਈਏ। ਕਿਉਂਕਿ ਮੇਰੀ ਕੋਸ਼ਿਸ਼ ਆ, ਮੈਨੂੰ ਜਦੋਂ ਪਤਾ ਲੱਗਿਆ ਵੀ ਮੈਂ ਵੀਡੀਓ ਪ੍ਰੋਪਰ ਹੁਣੀ ਪਾਵਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰੋ, ਕਿਉਂਕਿ ਵੀ ਜਿਹੜਾ ਇਹਦਾ ਵੀਰ ਦਾ ਇਹ ਮਕਾਨ ਹੈਗਾ, ਇਹ ਪ੍ਰੋਪਰ ਸਹੀ ਢੰਗ ਨਾਲ ਬਣ ਸਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਆਪਣੇ ਦੇ ਵਿੱਚ ਰੱਖ ਸਕੇ, ਕਿਉਂਕਿ ਹਰ ਵਕਤ ਜਿਹੜੀ ਸੇਵਾ ਕਰਦੇ ਨੇ, ਆਪਣੇ ਨਾਲ ਲੱਗ ਕੇ ਵੀਰ ਇਹ ਸੇਵਾ ਕਰਦਾ ਰਵੇ। ਤੇ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਪਿੰਡ ਦੇ ਵਿੱਚ, ਨੇੜੇ ਨੇੜੇ ਪਿੰਡਾਂ ਦੇ ਵਿੱਚ ਵੀ ਬਹੁਤ ਸੇਵਾ ਕਰਦਾ ਹੈਗਾ। ਤੇ ਸਾਰੇ ਲੋਕ ਆ ਜਿਹੜੇ ਇਹਨੂੰ ਲਗਭਗ ਜਾਣਦੇ ਹੀ ਨੇ ਨੇੜੇ ਤੇੜੇ ਵਾਲੇ। ਹਰ ਇੱਕ ਵੀਰ ਦਾ ਫਰਜ਼ ਬਣਦਾ ਹੈਗਾ, ਤੁਹਾਡੇ ਸਾਹਮਣੇ ਆਏ ਤੋਂ ਕੋਈ ਗੱਲ ਨਹੀਂ ਹੋ ਸਕੀ, ਦੱਸ ਨਹੀਂ ਸਕਿਆ ਹਾਲਾਤ। ਐਦਾਂ ਇਹਨਾਂ ਦੇ ਭਿਆਨਕ ਹਾਲਾਤ ਨੇ। ਇਹਨਾਂ ਦਾ ਜਿਹੜਾ ਪਹਿਲੇ ਦਿਨ ਇਹਦਾ ਡੈਡੀ ਜਿਹੜਾ ਉਹ ਬਿਮਾਰ ਰਿਹਾ ਤੇ ਉਹਦੇ ਕਰਕੇ ਇਹਦਾ ਕੋਈ ਸਰਕਲ ਨਹੀਂ ਬਣਿਆ। ਨਰਮ ਬਹੁਤ ਆ ਵੀਰ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਤੇ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਆਪਾਂ ਵੀਡੀਓ ਪਾਵਾਂਗੇ ਤੇ ਇਹਨਾਂ ਨਾਲ, ਵੀਰ ਨਾਲ ਤੁਸੀਂ ਸੰਪਰਕ ਕਰ ਲਿਓ ਨੰਬਰ ਦੇ ਉੱਪਰ। Thank you.